ਹੁਣ ਮੈਂ ਤੁਹਾਨੂੰ ਉੱਥੇ ਆਉਣਾ ਕਿ ਸੰਤ ਫਤਿਹ ਸਿੰਘ ਤੇ ਮਾਸਟਰ ਤਾਰਾ ਸਿੰਘ, ਇਹਨਾਂ ਦਾ ਉਹ ਪ੍ਰਧਾਨਗੀ ਦਾ ਸਾਰਾ ਚੱਕਰ ਸੀ ਵੀ ਪ੍ਰਧਾਨ ਕੌਣ ਹੋਏਗਾ ਅਕਾਲੀ ਦਲ ਦਾ। ਦੋ ਧਿਰਾਂ 'ਚ ਵੰਡੇ ਗਏ।
ਉਦੋਂ ਸੰਤ ਚੰਨਣ ਸਿੰਘ ਨਹੀਂ ਸੀ?
ਮੈਂ ਦੱਸਦਾ।
ਹਾਂਜੀ।
ਸੰਤ ਫਤਿਹ ਸਿੰਘ ਸੀਗੇ, ਸੰਤ ਚੰਨਣ ਸਿੰਘ ਸੀਗੇ, ਇਹ ਸਾਰੇ ਸੀਗੇ। ਤੇ ਜਿਹੜੇ ਦੂਜੇ ਸੀ ਨਾ, ਜਿਹਨੇ ਦੂਜੀ ਕਤਾਰ ਦੀ ਗੱਲ ਕਰਦਾ, ਟੌਹੜਾ ਸਾਹਿਬ, ਆਪਣਾ ਸੰਤ ਹਰਚੰਦ ਸਿੰਘ, ਇਹ ਤਾਂ ਸਿਰਫ ਉਦੋਂ ਹਰਚੰਦ ਸਿੰਘ ਔਰ ਗੁਰਚਰਨ ਸਿੰਘ ਸੀਗੇ, ਲੀਡਰ ਬਾਅਦ ਚ ਬਣਦੇ। ਤੇ ਸਾਡੇ ਇੱਕ ਧਰਮ ਸਿੰਘ ਹੁੰਦਾ ਸਲਾਰ ਦਾ, 6.25 ਫੁੱਟ ਦਾ ਬੰਦਾ, ਪੱਕਾ ਮਤਲਬ ਅਕਾਲੀ ਦਲ ਦਾ ਬੰਦਾ।
ਜੀ,
ਤੇ ਉਹ ਸਾਡੇ ਘਰੇ ਆਇਆ ਸਵੇਰੇ ਸਵੇਰੇ, ਤੇ ਉਹਨੇ ਦੇ ਰਮੀ ਸਾਈਕਲ ਲਿਆ ਕੇ ਅੰਦਰ ਲਾਤਾ। ਬਾਪੂ ਕਹਿੰਦੇ ਰਮੀ ਸਾਈਕਲ ਲਿਆ, ਤੈਨੂੰ ਵਧਾਈਆਂ।
ਬੜਾ ਰਮੀ ਸਾਈਕਲ ਮਸ਼ਹੂਰ ਬਹੁਤ ਹੋਇਆ ਉਦੋਂ।
ਬਹੁਤ ਰਮੀ ਔਰ ਏਵਨ ਦੋ ਹੁੰਦੇ ਸੀ, ਰਮੀ ਸਾਈਕਲ ਲੈ ਕੇ ਆ ਗਏ।
ਹਾਂ, ਦੋ ਹੁੰਦੇ ਸੀ।
ਤੇ ਉਹਨੇ ਆਪਣਾ ਸਾਈਕਲ ਬਾਹਰ ਖੜਾ ਕਰਤਾ ਪੁਰਾਣਾ, ਤੇ ਅੰਦਰ ਲੈ ਕੇ ਰੱਖਤਾ। ਉਹ ਕਹਿੰਦੇ ਇਹ ਤਾਂ ਤੁਹਾਡੇ ਲਈ ਹੈ। ਕਹਿੰਦੇ ਮੇਰੇ ਕੋਲ ਹੈਗਾ ਇੱਕ ਕੁੜੀਆਂ ਲਈ ਹੈ ਬਿਨਾਂ ਡੰਡੇ ਤੋਂ, ਇੱਕ ਮੇਰੇ ਲਈ ਹੈ।
ਤੁਹਾਡੀਆਂ ਭੈਣਾਂ ਸੀ।
ਹਾਂ। ਤੇ ਮੈਂ ਸਾਈਕਲ ਕੀ ਕਰਨਾ? ਕਹਿੰਦੇ ਨਹੀਂ, ਸੰਤ ਆ ਰਹੇ ਨੇ ਮਿਲਣ, ਆਪਣਾ ਫਤਿਹ ਸਿੰਘ ਜੀ ਸੰਤ। ਸੰਤ ਫਤਿਹ ਸਿੰਘ ਨਹੀਂ, ਫਤਿਹ ਸਿੰਘ ਬਰੈਕਟ 'ਚ ਲਿਖਿਆ ਹੁੰਦਾ ਸੰਤ ਬਾਅਦ 'ਚ, ਫਤਿਹ ਸਿੰਘ ਸੰਤ, ਗੁਰੂ ਪੰਥ ਕਾ ਦਾਸ ਫਤਿਹ ਸਿੰਘ ਸੰਤ। ਤੇ ਮੈਂ ਤਾਂ ਐਵੇਂ ਹੀ ਚਾਹ ਫੜਾਉਣ ਵਾਲਿਆਂ 'ਚ ਹੁੰਦਾ ਸੀ, ਆ ਗਏ ਉੱਥੇ। ਤੇ ਉਹ ਕਹਿੰਦੇ ਵੀ ਫਤਿਹ ਸਿੰਘ ਜੀ ਆ ਰਹੇ ਨੇ ਤੇ ਤੁਸੀਂ ਦੱਸਿਆ ਨਹੀਂ। ਕਹਿੰਦਾ ਉਹ ਸਾਰਿਆਂ ਬੰਦਿਆਂ ਕੋਲ ਜਾ ਰਹੇ ਨੇ ਵੀ election ਲੜਨੀ ਹੈ, ਤੁਸੀਂ ਵੋਟ ਮੈਨੂੰ ਪਾਇਓ। ਬਾਪੂ ਕਹਿੰਦਾ ਮੈਂ ਤਾਂ ਵੋਟ ਪਾਉਣੀ ਨਹੀਂ ਉਹਨੂੰ। ਉਹ ਕਹਿੰਦਾ ਐਂ ਕਿਉਂ ਕਰਦੇ ਹੋ ਯਾਰ, ਸਾਈਕਲ ਲੈ ਕੇ ਆਏ ਨੇ, ਉਹ ਗਿਫਟ ਦੇ ਰਹੇ ਨੇ, ਵੋਟ ਪਾ ਦਿਓ। ਕਹਿੰਦੇ ਯਾਰ ਮੈਂ ਨਹੀਂ ਪਾਉਣੀ, ਤੁਸੀਂ ਦੱਸਣਾ ਸੀ, ਮੈਂ ਇੱਥੋਂ ਚਲਾ ਜਾਂਦਾ ਜਾਂ ਮੈਂ ਕਹਿੰਦਾ ਵੀ ਨਾ ਮੁਲਾਕਾਤ ਕਰੋ। ਉਹ ਕਲੋਜ਼ ਬੰਦਾ ਸੀ ਬਾਪੂ। ਆ ਕੇ ਜੀ ਬੈਠੇ। ਸੰਤ ਫਤਿਹ ਸਿੰਘ ਕਾਫੀ ਮੋਟੇ ਸੀ, ਬਹੁਤ ਸਲੋ ਬੋਲਦੇ ਸੀ, ਇੰਨੇ ਸਲੋ ਕਿ ਨੇੜੇ ਕੰਨ ਕਰਨਾ ਪੈਂਦਾ।
ਅੱਛਾ
ਹਾਂ। ਤੇ ਨਾਲ ਸੰਤ ਚੰਨਣ ਸਿੰਘ ਜਿਹੜਾ ਤੁਸੀਂ ਜ਼ਿਕਰ ਕੀਤਾ ਉਹ ਸੀਗੇ, ਤੇ ਨਾਲ ਹਰਚੰਦ ਸਿੰਘ ਜੀ। ਤੁਹਾਨੂੰ ਪਤਾ ਜੇਲ੍ਹ ਜਦੋਂ ਕੱਟਦੇ ਸੀ ਬਾਪੂ ਜੀ ਪੰਜਾਬੀ ਸੂਬੇ 'ਚ, ਸੰਤ ਹਰਚੰਦ ਸਿੰਘ ਜੀ ਬਾਅਦ 'ਚ ਬਣੇ ਤੇ ਬਾਪੂ ਜੀ ਨੇ ਢੋਲਕੀ ਵਜਾ ਕੇ ਉੱਥੇ ਕੀਰਤਨ ਕਰਦੇ ਹੁੰਦੇ ਜੇਲ੍ਹ 'ਚ।
ਅੱਛਾ ਜੀ।
ਹਾਂ, ਸਾਰੇ ਵੱਡੇ ਲੀਡਰ ਜਿਹੜੇ ਬਣੇ ਉਹ ਹੋਏ। ਤੇ ਇਹ ਕਹਾਣੀ ਮੈਂ ਦੱਸ ਕੇ ਦੱਸਦਾ ਵੀ ਫਾਦਰ politics ਚੋਂ ਨਿਕਲੇ ਕਿਵੇਂ, ਫਿਰ ਆਪਾਂ ਉੱਥੇ ਹੀ ਆ ਜਾਂਗੇ। ਹੋਇਆ ਕੀ ਕਿ ਆ ਕੇ ਬੈਠ ਕੇ ਚਾਹ ਲਿਆ ਪਿਆਈ, ਬਾਜ਼ਾਰੋਂ ਸਮੋਸੇ ਮੰਗਾ ਲਏ ਸੀ, ਉਹ ਰੱਖੇ। ਸੰਤ ਫਤਿਹ ਸਿੰਘ ਜੀ ਨੇ ਤਾਂ ਇੱਕ ਘੁੱਟ ਭਰਿਆ ਫਾਰਮੈਲਿਟੀ, ਬਾਕੀਆਂ ਨੇ ਚਾਹ ਅੱਧੀ ਪੀਤੀ ਤੇ ਬੈਠ ਗਏ ਜੀ।
ਸੰਤ ਚੰਨਣ ਸਿੰਘ ਨੇ ਕਿਹਾ, ਗਿਆਨੀ ਜੀ, ਮੇਰੇ ਬਾਪੂ ਜੀ ਦਾ ਨਾਮ ਰਵੇਲ ਸਿੰਘ ਸੀਗਾ, ਗਿਆਨੀ ਰਵੇਲ ਸਿੰਘ ਜੀ, ਐਤਕੀ ਵੋਟਾਂ ਤੇ ਆਪਾਂ ਸੰਤ ਜੀ ਨੂੰ ਵੋਟ ਪਾਉਣੀ ਆ। ਹੁਣ ਦੇਖਣਾ ਕਿੰਨੇ ਸਾਦੇ ਬੰਦੇ ਸੀ। ਬਾਪੂ ਸਾਡਾ ਖੜਾ ਹੋ ਗਿਆ, ਗਲ 'ਚ ਪਾਇਆ ਪਰਨਾ, ਕਹਿੰਦੇ ਸੰਤ ਜੀ ਮੈਂ ਤੁਹਾਨੂੰ ਵੋਟ ਨਹੀਂ ਪਾਉਣੀ।
ਅੱਛਾ, ਸਿੱਧੀ ਸਪਸ਼ਟ ਗੱਲ।
ਹਾਂ, ਕਹਿੰਦੇ ਮੈਂ ਹਾਂ ਬ੍ਰਾਹਮਣ ਸਿੱਖ ਤੇ ਮਾਸਟਰ ਤਾਰਾ ਸਿੰਘ ਵੀ ਬ੍ਰਾਹਮਣ ਸਿੱਖ ਹੈ, ਉਹਨਾਂ ਨੂੰ ਮੈਂ ਇੱਕ ਕਾਬਲ ਲੀਡਰ ਮੰਨਦਾ ਤੇ ਮੈਂ ਵੋਟ ਉਹਨਾਂ ਨੂੰ ਪਾਊਂਗਾ। ਹੁਣ ਇੰਨੀ ਗੱਲ ਬੋਲੀ ਤਾਂ ਸੰਨਾਟਾ ਛਾ ਜਾਂਦਾ ਵੀ ਜਿਹੜਾ ਬੰਦਾ ਐਡਾ ਵੱਡਾ ਲੀਡਰ ਹੈ ਉਹਨੂੰ ਤੁਸੀਂ ਕਹੋ ਮੈਂ ਤੈਨੂੰ ਵੋਟ ਨਹੀਂ ਪਾਉਣੀ। ਉਹਨਾਂ ਨੇ ਗਲ 'ਚ ਕਰਮ ਪਰਨਾ ਪਾਇਆ, ਕਹਿੰਦੇ ਮੈਂ ਗੁਰੂ ਮਹਾਰਾਜ ਸਾਹਿਬ ਦਾ ਵਜ਼ੀਰ ਹਾਂ, ਮੈਂ ਝੂਠ ਨਹੀਂ ਬੋਲੂੰਗਾ।
ਹੂੰ
ਉਹਨਾਂ ਨੇ ਕਹਿ ਤਾ, ਕਹਿੰਦਾ ਸਾਈਕਲ ਜਿਹੜਾ ਹੈ ਤੁਸੀਂ ਲੈ ਜਿਓ, ਮੈਂ ਰੱਖਣਾ ਵੀ ਨਹੀਂ ਕਿਉਂਕਿ ਮੈਂ ਵੋਟ ਵੀ ਨਹੀਂ ਪਾ ਰਿਹਾ ਤੁਹਾਨੂੰ, ਤੇ ਮੇਰੇ ਦਿਮਾਗ 'ਤੇ ਬੋਝ ਰਹੂਗਾ। ਇਹੋ ਜਿਹੇ ਸੀ ਸਾਡੇ ਫਾਦਰ। ਹੁਣ ਇੰਨੇ ਕੱਟੜ ਫਾਦਰ ਨੇ।
ਹੂੰ
ਹੁਣ ਮੈਂ ਸੋਚਿਆ ਵਾਲ ਕਟਾਊਂ ਮਲੇਰਕੋਟਲੇ ਫਿਲਮਾਂ ਦੇ ਤੇ ਆਪਾਂ ਉੱਥੇ ਹੀ ਆ ਗਏ ਨਾ ਫਿਰ।
ਹੂੰ।